Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਜ ਜ਼ਿਕਰ ਕਰਾਂਗੇ ਸ਼ਹੀਦੀ ਦਿਵਸ ਤੇ ਵਿਸ਼ੇਸ਼ ਤੌਰ ਤੇ ਸ਼ਹੀਦ ਬਿਸ਼ਨ ਸਿੰਘ ਬੁੱਟਰ ਹੋਰਾਂ ਦਾ, ਜਿਸ ਦੇ ਬਾਰੇ ਗੋਪਾਲ ਸਿੰਘ ਬੁੱਟਰ ਪ੍ਰੋਫੈਸਰ ਸਾਹਿਬ ਨੇ ਕਾਲਮ ਲਿਖਿਆ ਜੀ, ਚੋ ਧੰਨਵਾਦ ਸਹਿਤ। ਸ਼ਹੀਦ ਬਿਸ਼ਨ ਸਿੰਘ ਬੁੱਟਰ ਉਹਨਾਂ ਦਾ ਬਹਾਦਰ ਦੇਸ਼ ਭਗਤਾਂ ਦੇ ਆਗੂ ਸਨ, ਜਿਨ੍ਹਾਂ ਨੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਫੌਜ ਦੇ ਵਿੱਚ ਬਗਾਵਤ ਕਰਕੇ ਬਰਤਾਨਵੀ ਸਮਾਜ ਨੂੰ ਚੁਣੌਤੀ ਦਿੱਤੀ ਤੇ ਇਸ ਦਲੇਰਾਨਾ ਕਾਰਜ ਲਈ ਸਰਕਾਰ ਨੇ ਉਹਨਾਂ ਨੂੰ ਫਾਂਸੀ ਤੇ ਲਾ ਦਿੱਤਾ। ਸ਼ਹੀਦ ਬਿਸ਼ਨ ਸਿੰਘ ਬੁੱਟਰ ਦਾ ਜਨਮ 1915 ਨੂੰ ਨੰਬਰਦਾਰ ਗੁਰਦਿੱਤ ਸਿੰਘ ਬੁੱਟਰ ਦੇ ਘਰ ਪਿੰਡ ਬੁੱਟਰ ਕਲਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ। ਮੁੱਢਲੀ ਵਿੱਦਿਆ ਉਹਨਾਂ ਨੇ DB middle school Mehta Nangal ਤੋਂ ਤੇ ਮੈਟ੍ਰਿਕ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਸਕੂਲ ਬਾਬਾ ਬਕਾਲਾ ਤੋਂ ਕੀਤੀ। ਸ਼ਹੀਦ ਬਿਸ਼ਨ ਸਿੰਘ 8ਵੀਂ ਜਮਾਤ ਤੱਕ ਪੰਜਾਬੀ ਹਾਸ ਵਿਅੰਗ ਦੇ ਪ੍ਰਸਿੱਧ ਲੇਖਕ ਸੂਬਾ ਸਿੰਘ ਦੇ ਅਨੁਸਾਰ ਕਿ ਬਿਸ਼ਨ ਸਿੰਘ 8ਵੀਂ ਦੇ ਵਿੱਚ ਹੀ ਚੰਗਾ ਜਵਾਨ ਲੱਗਦਾ ਸੀ। ਇਹ ਇਹਨਾਂ ਦੇ ਜਮਾਤੀ ਸਨ ਸੂਬਾ ਸਿੰਘ, ਜਿਨ੍ਹਾਂ ਨੇ ਬਹੁਤ ਸਾਰੇ ਹਾਸ ਵਿਅੰਗ ਲਿਖੇ। ਤੇ ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ, ਚੌੜਾ ਖੁੱਲ੍ਹਾ ਚਿਹਰਾ, ਉੱਭਰਵਾਂ ਮੱਥਾ, ਤਿੱਖੇ ਨੱਕ ਤੇ ਮੋਕਲੇ ਹੱਡ ਪੈਰ ਉਸ ਦੀ ਮਰਦਾਨਾ ਖੂਬਸੂਰਤੀ ਦੀ ਇੱਕ ਵੱਖਰੀ ਪਹਿਚਾਣ ਦਾ ਪ੍ਰਭਾਵ ਪਾਉਂਦੇ ਸਨ। ਮਹਿਤਾ ਨੰਗਲ ਸਕੂਲ ਦੇ ਰਸਤੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਬੇਲਾ ਪੈਂਦਾ ਹੈ, ਜੋ ਅਸਲ ਦੇ ਵਿੱਚ ਕਿਰਤੀ ਦੇਸ਼ ਭਗਤਾਂ ਦਾ ਗੁਪਤ ਅੱਡਾ ਸੀਗਾ। ਤੇ ਸਕੂਲ ਆਉਂਦੇ ਜਾਂਦੇ ਬਿਸ਼ਨ ਸਿੰਘ ਇੱਥੇ ਭਾਈ ਸੰਤੋਖ ਸਿੰਘ ਧਰਦਿਓਂ, ਸੰਤ ਇੰਦਰ ਸਿੰਘ ਮੁਰਾਰੀ ਤੇ ਸੰਤ ਅਮਰ ਸਿੰਘ ਗਿਲਤੀ ਵਰਗੇ ਦੇਸ਼ ਭਗਤਾਂ ਦੀ ਸੰਗਤ ਮਾਣਦਾ ਤੇ ਉਹਨਾਂ ਦੇ ਵਿਚਾਰ ਸੁਣਦਾ। ਇੱਥੋਂ ਹੀ ਉਹਨਾਂ ਨੂੰ ਦੇਸ਼ ਭਗਤੀ ਦੀ ਗੁੜ੍ਹਤੀ ਮਿਲੀ। ਤੇ ਜਦੋਂ ਆਰਥਿਕ ਹਾਲਾਤ ਦੇ ਵਿੱਚ ਫੌਜ ਦੇ ਉਹ 21 ਨੰਬਰ ਰਸਾਲੇ ਦੇ ਵਿੱਚ ਨੌਕਰ ਹੋ ਗਏ ਤਾਂ ਗੁਲਾਮੀ ਤੋਂ ਨਿਜਾਤ ਪਾਉਣ ਬਾਰੇ ਉਹ ਸੋਚਣ ਲੱਗੇ। ਇੱਕ ਵਾਰ ਉਹ ਘਰ ਛੁੱਟੀ ਲੈ ਕੇ ਆਉਣ ਦੀ ਥਾਂ ਨੇਤਾ ਜੀ ਸੁਭਾਸ਼ ਚੰਦਰ ਬੋਸ ਨੂੰ ਮਿਲਣ ਵਾਸਤੇ ਸੇਵਾਗ੍ਰਾਮ ਨੇੜੇ ਵਰਧਾ ਜਾ ਪਹੁੰਚੇ ਤੇ ਉਹ ਫੌਜ ਦੇ ਵਿੱਚ ਆਪਣੇ ਹਮਖਿਆਲ ਸਹਿਕਰਮੀਆਂ ਦੀ ਕਿਰਤੀ ਮੋਰਚੇ ਤੇ ਹੋਰ ਸਰਕਾਰਾਂ ਵਿਰੋਧੀ ਸਾਹਿਤ ਵੰਡਦੇ ਰਹਿੰਦੇ ਸੀ ਤੇ ਸਾਥੀਆਂ ਨੂੰ ਗੁਲਾਮੀ ਤੋਂ ਜ਼ਿੱਲਤ ਤੋਂ ਨਿਜਾਤ ਪਾਉਣ ਦੇ ਵਾਸਤੇ ਲੋਕ ਯੁੱਧ ਲਈ ਪ੍ਰੇਰਦੇ ਰਹਿੰਦੇ ਸੀ। ਜਦੋਂ ਦੂਸਰੀ ਵਿਸ਼ਵ ਜੰਗ ਲੱਗੀ ਤਾਂ 17 ਜੁਲਾਈ 1940 ਨੂੰ ਮਿਸਰ, ਅਮਰੀਕਾ ਤੇ ਹੋਰ ਯੂਰਪੀਅਨ ਦੇਸ਼ਾਂ ਦੇ ਵਿੱਚ ਜਾ ਕੇ ਬਰਤਾਨਵੀ ਸਰਕਾਰ ਵੱਲੋਂ ਲੜੀ ਲੜਾਈ 'ਚੋਂ ਸ਼ਾਮਲ ਹੋਣ ਦਾ ਉਹਨਾਂ ਨੂੰ ਜਦੋਂ ਹੁਕਮ ਹੋਇਆ ਤਾਂ ਇਸ ਬ੍ਰਿਟਿਸ਼ ਫੌਜ ਦੇ 21 ਨੰਬਰ ਰਸਾਲੇ ਦੇ 112 ਜਵਾਨਾਂ ਨੇ ਬੰਬੇ ਗੁਰਦੁਆਰੇ 'ਚ ਜਾ ਕੇ ਬਿਸ਼ਨ ਸਿੰਘ ਬੁੱਟਰ ਦੀ ਅਗਵਾਈ ਦੇ ਵਿੱਚ ਬਰਤਾਨਵੀ ਸਾਮਰਾਜ ਦੇ ਵਿਰੁੱਧ ਬਗਾਵਤ ਕਰਨ ਦੀਆਂ ਕਸਮਾਂ ਖਾਧੀਆਂ ਕਿ ਅਸੀਂ ਅੰਗਰੇਜ਼ਾਂ ਵੱਲੋਂ ਲੜਨ ਲਈ ਮਿਸਰ, ਅਫਰੀਕਾ, ਯੂਰਪੀਅਨ ਦੇਸ਼ਾਂ 'ਚ ਨਹੀਂ ਜਾਵਾਂਗੇ, ਅਸੀਂ ਬਗਾਵਤ ਕਰਾਂਗੇ। ਯਾਨੀ ਇਹ ਫੌਜੀ ਬਗਾਵਤ ਸੀ। ਇਸ ਦੌਰਾਨ ਬੰਬਈ ਦੀ ਬੰਦਰਗਾਹ ਤੇ ਸਮੁੰਦਰੀ ਜਹਾਜ਼ਾਂ ਉੱਤੇ ਚੜ੍ਹਨ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਤਾਂ ਬ੍ਰਿਟਿਸ਼ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਬ੍ਰਿਟਿਸ਼ ਫੌਜ ਨੂੰ ਇਸ ਬਗਾਵਤ ਦੀ ਅੱਗ ਅੱਗੇ ਵਧਣ ਤੋਂ ਰੋਕਣ ਲਈ ਕਾਹਲੀ ਕਾਹਲੀ ਵਿੱਚ ਉਹਨਾਂ ਨੇ ਕੋਰਟ ਮਾਰਸ਼ਲ ਕੀਤਾ ਤੇ ਇਹਨਾਂ ਵਿਦਰੋਹੀ ਸਿੱਖ ਫੌਜੀਆਂ ਦੇਸ਼ ਭਗਤਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ, ਜਿਸ ਦੌਰਾਨ ਬਿਸ਼ਨ ਸਿੰਘ ਬੁੱਟਰ ਨੂੰ ਉਸ ਦੇ 3 ਸਾਥੀਆਂ ਸਮੇਤ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਬਾਕੀ ਦੇਸ਼ ਭਗਤਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ।
ਤੇ ਅੱਜ ਦੇ ਦਿਨ 6 ਸਤੰਬਰ 1940 ਨੂੰ ਸਿਕੰਦਰਾਬਾਦ ਸਿਵਲ ਹਸਪਤਾਲ ਦੇ ਵਿੱਚ ਬਿਸ਼ਨ ਸਿੰਘ ਸਿਵਲ ਜੇਲ੍ਹ ਦੇ ਵਿੱਚ, ਸੌਰੀ, ਬਿਸ਼ਨ ਸਿੰਘ ਬੁੱਟਰ, ਗੁਰਚਰਨ ਸਿੰਘ ਚੋਗਾਵਾਂ ਸਾਧਪੁਰ ਤੇ ਸਾਧੂ ਸਿੰਘ ਦਦੇਹਰ ਤੇ ਅਜੈਬ ਸਿੰਘ ਨੰਦਗੜ੍ਹ ਨੂੰ ਫਾਂਸੀ ਤੇ ਲਟਕਾ ਕੇ ਸ਼ਹੀਦ ਕੀਤਾ ਗਿਆ। ਅੱਜ ਸ਼ਹੀਦ ਬਿਸ਼ਨ ਸਿੰਘ ਬੁੱਟਰ ਦੇ ਸੁਪੁੱਤਰ ਕਸ਼ਮੀਰ ਸਿੰਘ ਦੇ ਘਰ ਪਿੰਡ ਬੁੱਟਰ ਕਲਾਂ ਅੰਮ੍ਰਿਤਸਰ ਵਿਖੇ ਇਸ ਦੇਸ਼ ਭਗਤ ਯੋਧਿਆਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਵਾਸਤੇ ਇੱਕ ਸ਼ਰਧਾਂਜਲੀ ਸਮਾਗਮ ਵੀ ਕਰਵਾਇਆ ਜਾ ਰਿਹਾ। ਜਾਣੀ ਇਹ ਜਿਹੜੀ ਭਾਰਤੀ ਬ੍ਰਿਟਿਸ਼ ਫੌਜ ਸੀ, ਉਸ ਦੇ ਸਿਪਾਹੀ ਸਨ ਤੇ ਜਿਸ ਦੌਰਾਨ ਇਹਨਾਂ ਤਕਰੀਬਨ 112 ਜਵਾਨਾਂ ਨੇ ਬੰਬੇ ਗੁਰਦੁਆਰੇ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਬਰਤਾਨਵੀ ਸਮਾਜ ਦੇ ਵਿਰੁੱਧ ਬਗਾਵਤ ਕਰਨ ਦੀ ਸਹੁੰ ਖਾਧੀ ਸੀ ਤੇ ਅੰਗਰੇਜ਼ਾਂ ਦੇ ਵਾਸਤੇ ਯੂਰਪ ਜਾਂ ਹੋਰ ਮੁਲਕਾਂ 'ਚ ਜਾ ਕੇ ਲੜਨ ਦੀ ਬਜਾਏ ਇਹਨਾਂ ਨੇ ਇੱਥੇ ਵਿਦਰੋਹ ਸ਼ੁਰੂ ਕਰਨ ਦਾ ਸਿਲਸਿਲਾ ਵਿੱਢਿਆ ਸੀ, ਜਿਸ ਦੌਰਾਨ ਅੰਗਰੇਜ਼ ਫੌਜ ਨੇ ਇਹਨਾਂ ਨੂੰ ਫਾਂਸੀ ਤੇ ਲਾਇਆ। ਇਹ ਸੀ ਬਿਸ਼ਨ ਸਿੰਘ ਬੁੱਟਰ ਹੋਰਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਪ੍ਰੋਫੈਸਰ ਗੋਪਾਲ ਸਿੰਘ ਬੁੱਟਰ ਹੋਰਾਂ ਦੇ ਜਜ਼ਬਾਤ, ਜਿਨ੍ਹਾਂ ਦਾ ਨੰਬਰ ਹੈ 99150 05814, 9915005814। ਸੋ ਤੁਸੀਂ ਵੇਖੋ ਕਿ ਦੇਸ਼ ਦੀ ਆਜ਼ਾਦੀ ਦੇ ਵਾਸਤੇ ਕਿੰਨੇ ਲੋਕ ਨੇ ਜਿਹੜੇ ਇਸ ਤਰ੍ਹਾਂ ਆਪਾ ਵਾਰ ਗਏ। ਪਰ ਇਸ ਦੌਰਾਨ ਤੁਸੀਂ ਵੇਖੋ ਕਿ ਸ਼ਾਇਦ ਇਹ ਵੀ ਜੇ ਫੌਜ ਦੇ ਵਿੱਚ ਆਪਣੀ ਜੌਬ ਨਿਭਾਉਂਦੇ ਰਹਿੰਦੇ, ਤਨਖਾਹਾਂ ਪਾਉਂਦੇ ਰਹਿੰਦੇ, ਤੇ ਕਿਤੇ ਨਾ ਕਿਤੇ ਫਿਰ ਉਹ ਬਗਾਵਤ ਵਾਲੀ ਚਿਣਗ ਨਹੀਂ ਸੀ ਪੈਦਾ ਹੋਣੀ, ਜਿਸ ਦੇ ਬਦੌਲਤ ਫਿਰ ਆਖਰ ਅੰਗਰੇਜ਼ ਨੂੰ 1947 ਦੇ ਵਿੱਚ ਦੇਸ਼ ਨੂੰ ਛੱਡਣ ਦਾ ਫੈਸਲਾ ਕਰਨਾ ਪਿਆ ਸੀ। ਤੇ ਕਿਹੜੀਆਂ ਘਾਲਣਾਵਾਂ ਘਾਲ ਕੇ ਅਸੀਂ ਇਹ ਮੁਲਕ ਆਜ਼ਾਦ ਕਰਾਇਆ। ਸੋ ਇਸ ਮੁਲਕ ਦੇ ਵਿੱਚ ਮੰਨਿਆ ਕਿ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਸ ਨੂੰ ਅਸੀਂ ਆਪਣੀ ਵੋਟ ਪ੍ਰਣਾਲੀ ਰਾਹੀਂ ਦਰੁਸਤ ਕਰ ਸਕਦੇ ਹਾਂ। ਉਹ ਤਾਂ ਜੇ ਅਸੀਂ ਹਿੰਦੂ, ਸਿੱਖ, ਮੁਸਲਮਾਨ ਇਹਨਾਂ ਵੰਡਾਂ ਨੂੰ ਛੱਡ ਕੇ ਇੱਕ ਚੰਗੇ ਨੇਤਾ ਚੁਣੀਏ। ਉਹਦੇ ਵਿੱਚ ਇਹ ਨਹੀਂ ਕਿ ਆਪਣਾ ਮਾਰੂ ਛਾਵੇਂ ਸੁੱਟੂ, ਇਹ ਨਹੀਂ ਕਿ ਹਿੰਦੂ ਰਾਸ਼ਟਰ ਵਾਲਾ ਹੀ ਚੰਗਾ ਹੋ ਸਕਦਾ ਹੈ ਜਾਂ ਸਿੱਖ ਅਕਾਲੀ ਦਲ ਵਾਲਾ ਹੀ ਜਾਂ ਭਗਵੰਤ ਮਾਨ ਹੀ ਜਾਂ ਫਿਰ ਮਨਮੋਹਨ ਸਿੰਘ ਹੀ ਚੰਗਾ ਹੋ ਸਕਦਾ ਹੈ। ਚੰਗਾ ਕਿਸੇ ਵੀ ਪਾਰਟੀ 'ਚ ਕੋਈ ਵੀ ਹੋ ਸਕਦਾ। ਤੁਹਾਨੂੰ ਚੰਗੇ ਬੰਦੇ ਚੁਣਨੇ ਹੋਣਗੇ। ਕਰਪਟ ਬੰਦੇ ਹਰ ਪਾਰਟੀਆਂ 'ਚ ਨੇ, ਚੰਗੇ ਬੰਦੇ ਹਰ ਪਾਰਟੀਆਂ 'ਚ ਨੇ। ਸੋ ਉਸ ਤਰ੍ਹਾਂ ਚੰਗਿਆਂ ਦੀ ਕਦਰ ਕਰੋ, ਇਨਸਾਨੀਅਤ ਦੀ ਕਦਰ ਕਰੋ, ਹਿੰਦੂ, ਸਿੱਖ, ਮੁਸਲਮਾਨ ਦੀ ਬਜਾਏ ਇਨਸਾਨੀਅਤ ਨੂੰ ਪਹਿਚਾਣੋ। ਸੋ ਇਹ ਸੀ ਬਿਸ਼ਨ ਸਿੰਘ ਬੁੱਟਰ ਦੀ ਸ਼ਹਾਦਤ ਤੇ ਵਿਸ਼ੇਸ਼ ਪ੍ਰੋਗਰਾਮ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। 9876309655, 9876309655।